ਹਾਂਜੀ।
ਉਹਨੂੰ ਹੀ ਵੀ ਪਹਿਲਾਂ ਮੈਨੂੰ ਪੈਸੇ ਦਿਓ। ਹੁਣ ਆਪਾਂ ਜੈਪਾਲ ਪਹਿਲਾਂ ਕਿੱਥੋਂ ਦਈਏ?
ਹਾਂਜੀ।
ਹਾਂ, ਗੱਲ ਇਹ ਆ।
ਹੂੰ ਹੂੰ।
ਅਸੀਂ ਤਾਂ ਪਹਿਲਾਂ ਹੀ ਲਾ ਕੇ ਪਛਤਾਉਂਦੇ ਆ ਇਹਦੇ।
ਹਾਂਜੀ ਹਾਂਜੀ। ਯਾਰ ਹੁਣ ਕੀ ਕਰੀਏ ਹੁਣ?
ਹੁਣ ਮੈਂ ਪਰਸੋਂ ਵੀ ਮੇਰੀ ਗੱਲ ਹੋਈ ਇਹਦੇ ਨਾਲ, ਭੈਣ ਚੋ ਬਲਰਾਮ ਨਾਲ, ਉਹ ਕਹੇ ਮੈਂ ਭਾਜੀ ਮੈਂ ਜ਼ਿੰਮੇਵਾਰ, ਮੈਂ ਦੇਣਾ ਤੁਹਾਨੂੰ ਪੈਸੇ। ਮੈਂ ਕਿਹਾ ਲੈ ਦੇ।
ਹਾਂਜੀ।
ਤੇ ਫੇਰ ਦੇਣ ਦੇ ਨਾ ਨਾ ਹਜੇ ਨਹੀਂ ਭਾਜੀ, ਮੈਂ ਦੇਣਾ ਤੁਹਾਨੂੰ, ਦੇਣਾ ਤੁਹਾਨੂੰ ਬਸ।
ਤੇ ਜਿਹੜੇ ਟਰਾਂਸਫਰ ਹੋਏ, ਟਰਾਂਸਫਰ ਵੀ ਨਹੀਂ ਦੇਣ ਡੇ ਉਹਦੇ ਟਰਾਂਸਫਰ ਵਾਲੇ ਪੈਸੇ ਵੀ।
ਏਦਾਂ ਕਰਦੇ ਜੇ। ਕਿਹੜੇ?
ਟਰਾਂਸਫਰ ਜਿਹੜੇ ਹੋਏ ਉਹ ਤੇ ਉਹ ਵੀ ਨਹੀਂ ਕਹਿੰਦੇ ਦੇ ਦਾਂਗੇ, ਉਹ ਵੀ ਨਹੀਂ ਫਿਰ।
ਆਹੋ, ਮੈਂ ਕਹਿੰਦਾ ਸਿਰਫ ਗੱਲਾਂ ਹੀ ਆ ਇਹਨਾਂ ਕੋਲ।
ਹਾਂਜੀ।
ਮੈਂ ਤੇ ਥੱਕ ਗਿਆ ਜੈਪਾਲ, ਪਤਾ ਕੀ, ਬੰਦਾ ਇੰਨੇ ਸਾਲ ਕੰਮ
ਉਹ ਸਾਡੇ ਪੈਸੇ ਦਾ ਕੀ ਬਣਿਆ ਫਿਰ?
ਆ ਵੀਜ਼ੇ ਦੇ ਪੈਸਿਆਂ ਦਾ ਕੀ ਬਣਿਆ ਵਾ?
ਕੀਤਾ ਯਾਰ, ਅੱਧੀ ਜ਼ਬਾਨ ਨਾਲ ਪੈਸੇ ਆ ਜਾਂਦੇ ਸੀ।
ਹਾਂਜੀ।
ਹੈ, ਇਹਨਾਂ ਦੀ ਕੋਈ ਜ਼ੁਬਾਨ ਹੀ ਨਹੀਂ ਬੰਦਿਆਂ ਵਾਲੀ।
ਨਹੀਂ ਤਾਂ ਹੁਣ ਵੀਜ਼ੇ ਦਾ ਕਰਨਾ ਹੀ ਕਹਿ।
ਅੱਛਾ।
ਵੀਜ਼ੇ ਦਾ ਕਿਤੇ ਵੀ ਕਰਨਾ ਹੀ ਪੈਸਿਆਂ ਦਾ।
ਕਦੀ ਕੱਲ ਲੈ ਲਓ, ਕਦੀ ਪਰਸੋਂ ਲੈ ਲਓ, ਕਦੀ 10 ਦਿਨਾਂ ਨੂੰ ਲੈ ਲਓ, ਕਦੀ 15 ਦਿਨਾਂ ਨੂੰ ਲੈ ਲਓ, ਕੋਈ ਜ਼ੁਬਾਨ ਨਹੀਂ ਇਹਨਾਂ ਦੀ।
ਤੇ ਵੀਰ ਜੀ ਦਾ ਕੀ ਕਰੀਏ ਉਹ?
ਫਿਰ ਜੇ ਮੰਨ ਲਓ ਆਪਾਂ 10 ਦਿਨ ਚੁੱਪ ਰਹੇ ਨਾ,
ਉਹ ਮੈਨੂੰ ਕਿਆ ਕਹਿੰਦਾ ਵਾ
ਹਾਂਜੀ ਹਾਂਜੀ।
ਤੇ 10 ਦਿਨ ਚੁੱਪ ਰਹਿ ਗਏ ਤੇ ਸਾਨੂੰ ਇਹ ਉਮੀਦ ਨਹੀਂ ਵੀ 10 ਦਿਨਾਂ ਬਾਅਦ ਇਹਨਾਂ ਸਾਨੂੰ ਦੇ ਦੇਣੇ।
ਤੇ ਵੀਰ ਜੀ ਦਾ ਪੈਸਿਆਂ ਦਾ ਕੀ ਕਰੀਏ, ਉਹ ਵੀ ਕਹਿਣ ਡਿਆ ਵਾ।
ਫੇਰ ਪਤਾ ਨਹੀਂ ਕੀ ਲਾਰਾ ਲਾਉਣਾ ਇਹਨਾਂ।
ਹਾਂਜੀ ਹਾਂਜੀ। ਹੂੰ
ਇੰਜ ਕਰਨ ਦੀ।
ਕਰ ਕਰ ਗੱਲ।
ਹੂੰ। ਉਦੋਂ ਵੀਰ ਜੀ ਵੀ ਕਹਿਣ ਡੇ, ਕਹਿੰਦੇ ਹੁਣ ਕੀ ਕਰੀਏ
ਚਲੋ,
ਮੇਰੇ ਪੈਸੇ ਹਿਸਾਬ ਕਿਤਾਬ।
ਦੱਸੋ ਹੁਣ, ਕਹਿੰਦਾ ਸਮਝ ਨਹੀਂ ਲੱਗਣ ਡਈ ਉਹਨਾਂ ਨੂੰ।
ਵੀਰ ਜੀ ਨੂੰ ਕਹੋ ਚੈੱਕ ਤੇ ਲਾਓ ਇਹਦਾ।
ਠੀਕ ਜੀ, ਹਾਂਜੀ।
ਹਨਾ, ਚੈੱਕ ਲਾ ਕੇ ਤੇ ਕੰਮ ਨਿਬੇੜੋ, ਕੇਸ ਠੋਕਣ ਵਾਲੇ ਬਣਾਂਗੇ।
ਠੀਕ ਜੀ, ਹਾਂਜੀ।
ਹੈਂ?
ਹਾਂਜੀ ਹਾਂਜੀ।
ਮੈਂ ਵੀ ਠੋਕ ਦੇਣਾ, ਤੁਸੀਂ ਵੀ ਇੱਧਰੋਂ ਠੋਕੋ ਤੇ ਹੋਰ ਵੀ ਵੇਹਨੇ ਆ ਕੋਈ ਸਕੀਮ ਉਨੀ ਦਿਨਾਂ ਨੂੰ ਤੇ ਮੈਟਰ ਖਤਮ ਹੋ ਜਾਣਾ।
ਹੂੰ। ਤੇ ਉਹ ਰਾਹੁਲ ਦੇ ਦੂਗਾ ਪੈਸੇ? ਰਾਹੁਲ ਕੋਲ ਪੈਸੇ ਕਿੱਥੋਂ ਲਵਾਂਗੇ? ਰਾਹੁਲ ਕੋਲ ਹੋਣਗੇ ਪੈਸੇ?
ਉਹਦੇ ਕੋਲ ਹੋ ਜਾਣੀ ਰਿਕਵਰੀ, ਉਹਦੇ ਡੈਡੀ ਦੀ ਪਲਾਟ ਜਗ੍ਹਾ ਹੈਗੀ, ਉਹਨੂੰ ਤਾਲਾ ਮਾਰਾਂਗੇ। ਉਹ ਹੈਗੀ 40-50 ਲੱਖ ਦੀ।
ਠੀਕ ਜੀ। ਠੀਕ ਜੀ, ਹਾਂਜੀ ਹਾਂਜੀ।
ਸਮਝ ਗਏ?
ਚਲੋ ਠੀਕ ਹੈ।
ਉਹ ਉੱਥੇ ਜਾ ਕੇ ਪਾਵਾਂਗੇ ਪਸੂੜੀ ਇਹਨੂੰ ਚੰਗੀ ਤਰ੍ਹਾਂ ਭੈਣ ਚੋਦ ਨੂੰ। ਇਧਰੋਂ ਚੈੱਕ ਚੁੱਕ ਦੇ ਵਿੱਚ ਲੱਗੇ ਹੋਣਗੇ ਨਾ।
ਤੇ ਆਪਾਂ 40 ਲੱਖ ਹੀ ਭਰ ਦਈਏ ਫਿਰ?
ਨਹੀਂ, 40 ਨਾ ਤੁਸੀਂ ਭਰਿਓ।
ਹਾਂਜੀ।
ਤੋ ਫਿਰ ਉਹ ਜਿੰਨਾ ਤੁਹਾਡਾ ਅਕਾਊਂਟ 'ਚ ਗਿਆ ਵਾ ਨਾ, 8 ਤੇ 7 15, 15 ਦਾ ਭਰਿਓ।
ਹਾਂਜੀ। ਠੀਕ ਜੀ, ਹਾਂਜੀ।
ਹਾਂ, ਕਿਉਂਕਿ ਉਹਨਾਂ ਆਪਾਂ ਸ਼ੋਅ ਵੀ ਕਰਨਾ ਪੈਣਾ ਨਾ, ਉਹ 'ਚ ਸ਼ੋਅ ਕਰ ਦਾਂਗੇ ਵੀ ਆਹ ਸਾਡਾ ਵੇਖੋ ਇਸ ਅਕਾਊਂਟ 'ਚੋਂ ਪੈਸੇ ਆਏ ਤੇ ਤੁਹਾਡੇ ਅਕਾਊਂਟ 'ਚ ਅਸੀਂ ਪਾਏ।
ਤੇ ਬਾਕੀ ਪੈਸੇ ਦਾ ਕੀ ਕਰਾਂਗੇ?
ਵੀਰ ਉਹਦੇ ਪੈਸਿਆਂ ਦਾ ਕੀ ਕਰੋਗੇ?
ਬਾਕੀ ਵੇਖਦੇ ਆਂ, ਬਾਕੀ ਦਾ ਵੀ ਕੁਛ ਕੀ ਕਰਨਾ। ਹੁਣ ਰਾਜੀਨਾਮਾ ਜਦੋਂ ਰਾਜੀਨਾਮਾ ਕਰਾਂਗੇ, ਬਾਕੀ ਕੁਛ ਮੇਰੇ ਪੈਸੇ ਜਿਹੜੇ ਹੈਗੇ ਆ ਉਹ ਵੀ ਵਿੱਚ ਪਾ ਪੂ ਲਾਂਗੇ ਨਾ।
ਬਾਕੀ ਦੀ ਰਿਕਵਰੀ ਨਹੀਂ ਹੋਣੀ ਫਿਰ ਜੀ 15?
ਮੇਰਾ ਟੋਟਲ 52 ਲੱਖ ਰੁਪਏ ਬਣਦਾ।
ਠੀਕ ਜੀ। ਹਾਂਜੀ ਹਾਂ।
ਠੀਕ ਹੈ, ਮੈਂ 22 ਲੱਖ ਦਾ ਚੈੱਕ ਲਾਤਾ।
ਠੀਕ ਜੀ, ਹਾਂਜੀ।
ਠੀਕ ਹੈ, 22 ਦਾ ਇੱਕ ਲਾਤਾ ਤੇ ਬਾਕੀ ਵੀ ਹੁਣ ਮੈਂ ਵੇਖਣਾ ਵਾ ਅਕਾਊਂਟ 'ਚੋਂ, ਕਿਉਂਕਿ ਟ੍ਰਾਂਜੈਕਸ਼ਨ ਵੀ ਦਿਖਾਉਣੀ ਪੈਣੀ ਨਾ ਕੱਲ ਨੂੰ।
ਹਾਂਜੀ ਹਾਂਜੀ।
ਹਾਂ, ਤੇ ਹੁਣ ਬਾਕੀ ਦਾ ਮੈਂ ਵੇਖਣਾ ਵਾ।
ਤੇ ਕੈਸ਼ ਦਾ ਕੋਈ ਫਾਇਦਾ ਕੈਸ਼ ਦਾ ਨਹੀਂ ਫਿਰ ਲੱਗ ਸਕਦਾ ਚੈੱਕ?
ਕੈਸ਼ ਦਾ ਨਹੀਂ, ਆਪਾਂ ਕੈਸ਼ ਦਾ ਨਹੀਂ ਕੁਛ ਲਾ ਸਕਦੇ, ਕੈਸ਼ ਦਾ ਕੀ ਲਾਵਾਂਗੇ।
ਅੱਛਾ।
ਉਹ ਤੇ ਇਹ ਆ ਵੀ ਜਦੋਂ ਕਿਤੇ ਸਾਡਾ ਰਾਜ਼ੀਨਾਮਾ ਹੋਊਗਾ।
ਹਾਂਜੀ।
ਮੰਨ ਲਓ ਇਹ ਰਾਜ਼ੀਨਾਮਾ ਕਰਦੇ ਆ ਜਾਂ ਕੁਛ, ਤੇ ਫੇਰ ਆਪਾਂ ਕਹਿ ਸਕਦੇ ਵੀ ਇੰਨੇ ਪੈਸੇ ਹੈਗੇ ਸਾਡੇ ਦੋ, ਤੇ ਫੇਰ ਰਾਜ਼ੀਨਾਮਾ।
ਠੀਕ ਜੀ, ਹਾਂਜੀ।
ਹਾਂ, ਕਰ ਲਾਂਗੇ ਕੋਈ ਨਹੀਂ। ਤੁਸੀਂ 8 ਤੇ 7, 15 ਦਾ ਤੇ ਲਾਓ ਹਾਂ ਚੈੱਕ ਤੁਸੀਂ।
ਚਲੋ ਠੀਕ ਜੀ, ਹਾਂਜੀ।
ਅੱਜ ਹੀ ਲਾ ਦਿਓ, ਅੱਛਾ।
ਹਾਂਜੀ, ਲਾ ਦਿੰਦੇ, ਲਾ ਦਿੰਦੇ, ਹਾਂਜੀ। ਠੀਕ ਜੀ ਭਾਜੀ।
ਠੀਕ ਹੈ।
ਹਾਂਜੀ, ਹਾਂਜੀ।
ਹਾਂ, ਬਾਕੀ ਕੋਈ ਨਹੀਂ, ਵੇਖਦੇ ਆ।
ਹਾਂਜੀ, ਠੀਕ ਜੀ ਭਾਜੀ।
ਠੀਕ, ਠੀਕ।
ਹਾਂਜੀ, ਓਕੇ।
ਮੈਂ ਵਿਜੇ ਕੁਮਾਰ ਜੀ ਕੋਲੋਂ ਜਿਹੜੇ ਪੈਸੇ ਲਗਾਏ ਸੀ ਕੰਮ ਦੇ ਵਿੱਚ, ਉਹ ਕੋਈ ਟੋਟਲ 30 ਲੱਖ ਦੇ ਕਰੀਬ ਹੋਣਾ। ਉਹ ਸਾਨੂੰ ਘਾਟਾ ਪੈ ਗਿਆ ਕੰਮ ਦੇ ਵਿੱਚ। ਸੋ ਮੈਂ ਇਹਨਾਂ ਦਾ ਦੇਣਦਾਰ ਆ। ਮੈਂ ਹੁਣ ਜਿੰਨੇ ਮੇਰੇ ATM 'ਚ ਪੈਸੇ ਸੀ, ਇਹਨਾਂ ਨੂੰ ਮੈਂ ਦੇ ਰਿਹਾ ਵਾਂ, ਬਾਕੀ ਦੇ ਜਿਹੜੇ ਹੈਗੇ ਹੌਲੀ ਹੌਲੀ ਕਰਕੇ ਦੇ ਦਾਂਗਾ।
ਦੇਣੇ ਉਹ ਦੇਣੇ ਹੀ ਆ। ਕਹਿ ਤੂੰ ਉਹਨੂੰ, ਕਹਿ ਦੇ ਕਿ ਮੈਂ ਦੇਣੇ ਆ ਵੀਰ, ਇੰਨੀ ਗੱਲ ਕਹਿ ਦੇ ਤੂੰ, ਗੱਲ ਮੁੱਕ ਗਈ।
ਕੱਲ੍ਹ ਦਾ ਟਾਈਮ ਰੱਖਿਆ
ਬਾਬਾ ਦੀਪ ਸਿੰਘ ਇੰਟਰਪ੍ਰਾਈਜ਼ 'ਚ ਲਾਏ ਪੈਸੇ।
ਤੇ ਕਿੰਨੇ ਪੈਸੇ ਆਪਣੇ ਹੱਥੀਂ ਦਿੱਤੇ ਸੀ ਤੁਹਾਨੂੰ?
ਕਿੰਨੇ ਲਾਏ ਪੈਸੇ?
15 ਲੱਖ ਰੁਪਈਆ ਮੇਰੇ ਕੋਲ ਹੱਥੀਂ ਫੜਿਆ।
ਪੈਸੇ ਸਾਡੇ, ਤੁਹਾਡੇ 30 ਲੱਖ ਰੁਪਏ ਲੱਗਾ ਬਾਬਾ ਇੰਟਰਪ੍ਰਾਈਜ਼।
ਤੇ ਲਾਇਆ ਕਿਹਦੇ ਹੱਥੀਂ ਆ?
ਤੁਸੀਂ ਲਾਇਆ ਨਾ, ਤੁਸੀਂ ਲਾਇਆ ਨਾ।
15 ਲੱਖ ਤੁਸੀਂ ਕਹਿ ਦੋ।
ਸਾਂਝਾ ਲਾਇਆ ਸੀ ਇਕੱਠਿਆਂ, 30 ਇਹਨਾਂ ਦਾ ਲੱਗਾ, ਮੇਰਾ 22 ਲੱਖ ਰੁਪਏ ਮੇਰਾ ਲੱਗਾ ਆ।
ਹਾਂ, ਤੇ ਮੇਰੇ ਕੋਲ ਪੈਸੇ ਕਿੰਨੇ ਫੜੇ?
ਛੱਡੋ ਯਾਰ ਭਾਈ।
ਮੇਰੇ ਕੋਲ
ਕਿੰਨੇ ਫੜੇ ਪੈਸੇ?
ਫੜੇ ਭਾਈ ਕੋਲ?
ਯਾਰ ਦੱਸੋ।
ਕਿੰਨੇ ਫੜੇ ਦੱਸੋ, ਇਹ ਦੱਸੋ ਗੱਲ।
ਗੱਲ ਇਹ ਤੇ ਬੋਲੋ ਤਾਂ ਸਹੀ, ਤੁਸੀਂ ਦੇਣੇ ਨਹੀਂ ਆ?
ਸੱਚੀ, ਇੱਕ ਮਿੰਟ ਯਾਰ।
ਤੁਸੀਂ ਠੱਗੀ ਥੋੜਾ ਮਾਰਨ ਡੇ ਜੇ, ਜੇ ਠੱਗੀ ਮਾਰਨ ਡੇ ਫਿਰ ਤੁਸੀਂ ਬੋਲਣ
ਉਹ ਆਪਣੀ ਹੱਕ ਹਲਾਲ ਦੀ ਕਮਾਈ ਮੰਗਣ ਡਿਆ ਗੁਰੂਆ।
ਉਹ ਜਾਂ ਤੇ
ਧੱਕੇ ਖਾਣ ਡਿਆ ਬੰਦਾ ਉਹ।
ਉਹ ਵਿਚਾਰਾ ਦਾਖਲ ਕੱਲ੍ਹ ਉਹਨੂੰ ਲੈ ਗਏ, ਉਹਨੂੰ ਕੁਛ ਹੋ ਗਿਆ ਤੇ ਇਹ ਵੀ ਤੇਰੇ ਭਾ ਦਾ ਮੁਸੀਬਤ, ਫਿਰ ਤੇਰੇ ਮੁੰਡੇ ਦੁਆਲੇ ਹੋਣਗੇ।
2000।
ਸੈਣੀ ਸਾਹਿਬ, ਆ ਭਾਈ ਨਾਲ ਕਰਿਓ ਗੱਲ, ਉਹ ਨਾ ਵੀਡੀਓ ਮੇਰੀ ਬਣਾਉਣ ਦੇ। ਮੈਂ ਕਿਹਾ ਯਾਰ, ਜਦੋਂ ਫਰਮ 'ਚ ਪੈਸੇ ਲੱਗੇ ਆ ਤੇ ਫੇਰ ਦੱਸੋ ਇਹਦੇ 'ਚ ਮੈਂ ਕਿਹੜਾ ਮੁੱਕਰਨਿਆ ਵੀ ਮੈਂ ਮੁੱਕਰਨਿਆ। ਸਾਰਾ ਕੁਝ ਕਾਨੂੰਨੀ ਤੌਰ ਤੇ ਟ੍ਰਾਂਜੈਕਸ਼ਨ ਹੋਈ ਆ।
15 ਲੱਖ।
ਮੇਰੀ ਆਪਣੀ ਆ, ਚੌਂਕੀ ਦੇ ਵਿੱਚ ਆ ਵੇਖੋ।
15 ਲੱਖ ਕੈਸ਼।
ਜ਼ਬਰਦਸਤੀ ਆ ਰਾਣੀ ਕੇ ਬਾਗ ਆ, ਕਰੋ ਗੱਲ ਹੁਣ ਪ੍ਰਧਾਨ।
ਸੈਣੀ ਸਾਹਿਬ, ਸੈਣੀ ਸਾਹਿਬ ਵੇਖੋ।
ਕੀ ਨਾਮ ਸਰ?
ਹਾਂਜੀ, ਮੇਰਾ ਨਾਮ ਸ਼ਸ਼ੀ ਗਿੱਲ ਜੀ। ਮੇਰੇ ਮੁਹੱਲੇਦਾਰ ਨੇ ਜੀ ਵਿਜੇ ਕੁਮਾਰ ਜੀ, ਜਿਨ੍ਹਾਂ ਨਾਲ ਇੱਕ ਬਹੁਤ ਵੱਡੀ ਠੱਗੀ ਹੋਈ ਆ। ਇਹ ਬਲਬੀਰ ਗਿੱਲ ਨੇ ਠੱਗੀ ਕੀਤੀ ਹੈ ਜੀ, ਜਿਹੜਾ ਕਿ ਐਡਵੋਕੇਟ ਇੱਥੇ ਸਾਡੇ ਕਚਹਿਰੀ ਦੇ ਵਿੱਚ ਲੱਗੇ ਨੇ। ਔਰ ਇਹਨਾਂ ਦਾ ਜਿਹੜਾ ਪਹਿਲੇ ਤੋਂ ਮੈਨੂੰ ਇਹ ਕੇਸ ਦੇ ਬਾਰੇ ਜਾਣਕਾਰੀ ਹੈ, ਕਿਉਂਕਿ ਸੈਣੀ ਸਾਹਿਬ ਨਾਲ ਵੀ ਇਸ ਕੇਸ ਬਾਰੇ ਆਪਾਂ ਡਿਸਕਸ ਕੀਤੀ ਸੀ ਔਰ ਬੈਠੇ ਸੀ ਕਿ ਇਹਨਾਂ ਦਾ ਜਿਹੜਾ ਇਹਨਾਂ ਦਾ ਪੈਸਾ ਗਿਆ ਆ, ਇਹ ਦੋ ਚਾਰ ਲੋਕਾਂ ਦਾ ਪੈਸਾ ਜਿਹੜਾ ਇਹਨਾਂ ਨੇ ਠੱਗੀ ਦੇ ਤੌਰ ਤੇ ਠੱਗੀ ਮਾਰ ਕੇ ਰੱਖਿਆ ਪਿਆ ਵਾ, ਉਹ ਆਪਾਂ ਦਵਾ ਦਈਏ, ਚਾਹੇ ਕਿਸ਼ਤਾਂ 'ਚ ਦਵਾ ਦਈਏ। ਇਹ ਉਸ ਵੇਲੇ ਮੰਨੇ ਵੀ ਸੀ ਕਿ ਅਸੀਂ ਦੇਵਾਂਗੇ। ਬਾਬਾ ਦੀਪ ਸਿੰਘ ਇੰਟਰਪ੍ਰਾਈਜ਼ ਜਿਹੜੀ ਇਹਨਾਂ ਦੇ ਰਾਹੁਲ ਜੀ ਦੇ ਨਾਂ ਤੇ, ਨਾਲ ਰਾਹੁਲ ਵੀ ਹੈ ਇਹਦੇ, ਜੇ ਉਹਨਾਂ ਦੇ ਫਰਮ ਦੇ ਨਾਂ ਤੇ ਇਹਨਾਂ ਨੇ ਠੱਗੀ ਕੀਤੀ ਆ। ਉਸ ਫਰਮ ਦੇ ਵਿੱਚ 15 ਲੱਖ ਰੁਪਈਆ ਇਹਨਾਂ ਦਾ ਜਿਹੜਾ ਬੈਂਕਿੰਗ ਰਾਹੀਂ ਗਿਆ ਵਾ ਔਰ 15 ਲੱਖ ਰੁਪਈਆ ਇਹਨਾਂ ਦਾ ਇਦਾਂ ਗਿਆ ਵਾ, ਜਿਹੜਾ ਲੱਖ ਲੱਖ, ਡੇਢ ਡੇਢ ਲੱਖ ਇਦਾਂ ਲੈ ਗਏ ਆ, ਉਹਦਾ ਕੋਈ ਹਿਸਾਬ ਨਹੀਂ ਆ। ਤੇ ਉਹ 30 ਲੱਖ ਰੁਪਈਆ ਸਾਡੇ ਸਾਹਮਣੇ ਵੀ ਮੰਨਿਆ ਜੀ। ਔਰ ਥੋੜੇ ਦਿਨ ਪਹਿਲੇ ਲਿਖਤੀ ਰੂਪ 'ਚ ਜਦੋਂ ਇਹਨਾਂ ਨੂੰ, ਜਦੋਂ ਇਹਦਾ ਫੋਨ ਨਹੀਂ ਸੀ ਚੱਕਦੇ ਵਿਜੇ ਜੀ ਦਾ, ਜਦੋਂ ਮੈਂ ਵੀ ਫੋਨ ਕਰਦਾ ਸੀ, ਉਹ ਫੋਨ ਨਹੀਂ ਚੱਕਦੇ, ਤੇ ਇਹਨਾਂ ਨੇ ਉਹਨਾਂ ਨੂੰ ਇੱਕ ਜਗ੍ਹਾ ਤੇ ਖਿਲਾਰਿਆ ਕਿ ਮੇਰੇ ਪੈਸੇ ਦਿੱਤੇ ਜਾਣ। ਫਿਰ ਉਹਨੇ ਕਿਹਾ ਕਿ ਮੈਂ ਤੁਹਾਡੇ ਪੈਸੇ, ਮੇਰੇ ਨਾਲ ਇੱਥੇ ਬਾਜ਼ਾਰ 'ਚ ਆਪਾਂ ਨਾ ਲੜੀਏ, ਆਪਾਂ ਆਪਣੀ ਇੱਜ਼ਤ ਉਹਨੇ ਬਚਾਉਣ ਦੀ ਖਾਤਰ ਕਚਹਿਰੀ ਤੋਂ ਉਹਨਾਂ ਨੂੰ ਸਾਈਡ ਤੇ ਲੈ ਗਿਆ। ਬਕਾਇਦਾ ਉਹਨੇ ਲਿਖਤੀ ਰੂਪ ਦੇ ਵਿੱਚ ਇਹਨਾਂ ਨਾਲ ਲਿਖਤ ਪੜਤ ਕੀਤੀ ਕਿ ਮਹੀਨੇ ਦਾ ਮੈਂ ਲੱਖ ਰੁਪਈਆ ਤੁਹਾਨੂੰ ਵਾਪਸ ਕਰਿਆ ਕਰਾਂਗਾ, ਕਿਉਂਕਿ ਉਹ ਵੀ ਦੱਸਦਾ ਕਿ ਮੈਂ ਜੀ ਇੱਕ ਧੋਖੇ 'ਚ ਆ ਗਿਆ, ਇਹ ਆ ਗਿਆ, ਕਿਉਂਕਿ ਉਸ ਬੰਦੇ ਨੇ ਕਬਜ਼ਿਆਂ ਦੇ ਕੰਮ ਵੀ ਉਹ ਕਰ ਰਿਹਾ, ਉਹ ਡੀਜੀਪੀ ਸਾਹਿਬ ਦੇ ਨਾਂ ਤੇ ਵੀ ਠੱਗੀਆਂ ਮਾਰ ਰਿਹਾ, ਕਿਸੇ ਨੂੰ ਨੌਕਰੀ ਲਵਾਉਣ ਦੇ ਝਾਂਸੇ 'ਚ, ਇਹ ਠੇਕੇ ਦਵਾਉਣ ਦੇ ਝਾਂਸੇ ਵੀ ਉਹ ਕਰ ਰਿਹਾ। ਉਹ ਬੰਦਾ ਕਿੱਡਾ ਕੁ ਮਤਲਬ ਐਡਵੋਕੇਟ ਨਾਮ ਦੇ ਉੱਤੇ ਉਹ ਇਹੋ ਜਿਹੇ ਜਿਹੜੇ ਐਡਵੋਕੇਟ ਆ, ਉਹ ਚੰਗੇ ਭਲੇ ਪੇਸ਼ੇ ਨੂੰ ਬਦਨਾਮ ਕਰ ਰਹੇ ਨੇ। ਜਿਹੜੇ ਚੰਗੇ ਐਡਵੋਕੇਟ ਨੇ, ਉਹਨਾਂ ਦਾ ਵੀ ਨਾਮ ਇਹ ਧੂਮਲ ਕਰ ਰਹੇ ਨੇ। ਇਹਨਾਂ ਦੀ ਐਸੋਸੀਏਸ਼ਨ ਅੱਗੇ ਮੇਰੀ ਬੇਨਤੀ ਆ ਕਿ ਇਦਾਂ ਦੇ ਲੋਕਾਂ ਨੂੰ, ਇਹਨਾਂ ਨੇ ਚੈਂਬਰ ਵੀ ਜਿਹੜਾ ਆ ਉਹ ਕਬਜ਼ਾ ਕੀਤਾ ਪਿਆ ਕਿਸੇ ਦਾ। ਮੈਂ ਐਸੋਸੀਏਸ਼ਨ ਨੂੰ ਕਹੂੰਗਾ, ਜਿਹੜੀ ਨਵੇਂ ਪ੍ਰਧਾਨ ਬਣੇ ਨੇ ਉਹਨਾਂ ਨੂੰ ਵੀ ਮੈਂ ਕਹੂੰਗਾ, ਬੇਨਤੀ ਕਰੂੰਗਾ ਕਿ ਇਹਨਾਂ ਤੇ, ਇਹੋ ਜਿਹੇ ਲੋਕਾਂ ਤੇ ਆਪਾਂ ਸਕੰਜਾ ਕੱਸੀਏ ਤਾਂ ਜੋ ਲੋਕਾਂ ਦਾ ਭਵਿੱਖ ਨਾ ਖਰਾਬ ਕਰਨ, ਲੋਕਾਂ ਨਾਲ ਠੱਗੀ ਨਾ ਹੋ ਸਕੇ। ਅਸੀਂ ਅੰਮ੍ਰਿਤਸਰ ਵਾਸੀ ਆ ਔਰ ਸਾਨੂੰ ਸਾਰਿਆਂ ਦੀ ਮਦਦ ਕਰਨੀ ਚਾਹੀਦੀ ਆ। ਜਿਹੜੇ ਲੋਕਾਂ ਨਾਲ ਵੀ ਇਹ ਠੱਗੀ ਹੋਈ ਆ, ਪੁਲਿਸ ਪ੍ਰਸ਼ਾਸਨ ਨੇ ਅੱਜ ਆਸ਼ਵਾਸਨ ਦਿੱਤਾ ਕਿ ਸਾਨੂੰ ਡਾਕੂਮੈਂਟ ਦਿਵੋ ਇਹ, ਕਿਉਂਕਿ ਇਹਨਾਂ ਤੇ ਨਜਾਇਜ਼ ਪਰਚਾ ਦਰਜ ਕਰਾ ਕੇ ਕਿ ਮੈਂ ਪਰਚਾ ਦਰਜ ਕਰਾ ਦਾਂ ਤੇ ਇਹਨਾਂ ਦੇ ਪੈਸੇ ਹੜੱਪ ਲਾਂ। ਇਹ ਪੁਲਿਸ ਪ੍ਰਸ਼ਾਸਨ ਨੇ ਕਿਹਾ ਕਿ ਇਦਾਂ ਦੀ ਕੋਈ ਗੱਲ ਨਹੀਂ ਹੋਊਗੀ, ਜੋ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਊਗਾ। ਐਸਐਚਓ ਸਾਹਿਬ ਨਾਲ ਗੱਲ ਹੋਈ ਆ, ਉਹ ਕਹਿੰਦੇ ਅਸੀਂ ਪੂਰੀ ਇਹਦੀ ਬਰੀਫਲੀ ਜਾ ਕੇ ਇਹਨੂੰ ਮਤਲਬ ਇਨਵੈਸਟੀਗੇਟ ਕਰਾਂਗੇ।
ਮੇਰਾ ਨਾਮ ਜੀ ਵਿਜੇ ਕੁਮਾਰ।
ਕੀ ਘਟਨਾ ਕੀ ਹੋਈ ਹੈ? ਤੁਹਾਡੇ ਖਿਲਾਫ ਦਰਖਾਸਤ ਦਿੱਤੀ ਹੈ ਐਡਵੋਕੇਟ ਬਲਬੀਰ ਗਿੱਲ ਨੇ।
ਸਰ, ਮੈਂ ਇਹਨਾਂ ਕੋਲ 30 ਲੱਖ ਰੁਪਈਆ ਲੈਣਾ ਸੀ। ਮੰਡੀ ਦੇ ਵਿੱਚ ਇਹਨਾਂ ਨੇ ਮੈਨੂੰ ਗੁੰਮਰਾਹ ਕਰਕੇ ਮੇਰੇ ਪੈਸੇ ਲਵਾਏ। ਮੇਰੇ ਇਕੱਲੇ ਦੇ ਪੈਸੇ ਨਹੀਂ, ਮੇਰੇ ਪਿੱਛੇ ਹੋਰ ਵੀ ਬੰਦੇ ਹੈਗੇ ਜਿਨ੍ਹਾਂ ਨੇ ਮੇਰੇ ਯਕੀਨ ਤੇ ਇਹਨੂੰ ਪੈਸੇ ਦਿੱਤੇ ਤੇ ਉਹਨਾਂ ਨੇ ਬੰਦਿਆਂ ਨੇ ਕਿਹਾ ਵੀ ਇਹ ਪੈਸੇ ਤੁਹਾਡੇ ਯਕੀਨ ਨਾਲ ਅਸੀਂ ਇਹਨੂੰ ਦੇ ਰਹੇ ਹਾਂ। ਹੁਣ ਉਹ ਪੈਸੇ ਜਿਹੜੇ ਹੈਗੇ ਆ, ਮੈਂ ਬਲਬੀਰ ਸਿੰਘ ਕੋਲ ਮੰਗ ਰਿਹਾ, ਵਕੀਲ ਕੋਲ, ਇਹ ਮੈਨੂੰ ਦੇ ਨਹੀਂ ਰਿਹਾ। ਥੋੜੇ ਦਿਨ ਪਹਿਲੋਂ ਇਹਨੇ ਮੈਨੂੰ ਰਣਜੀਤ ਐਵਨਿਊ ਮਿਲਿਆ ਸੀ ਤੇ ਇਹਨੂੰ ਮੈਂ ਕਿਹਾ ਮੇਰੇ ਪੈਸੇ ਦੇ, ਮੇਰੇ ਤੇ ਜਿਨ੍ਹਾਂ ਦੇ ਪੈਸੇ ਹੈਗੇ ਆ ਉਹ ਮੇਰੀ ਜਾਨ ਤੋੜਨ ਦੇ ਆ, ਤੇ ਇਹ ਕਹਿੰਦਾ ਵੀ ਮੇਰੇ ਕੋਲ ਤੇ ਹਾਲੇ ਹੈਗੇ ਨਹੀਂ ਆ।
ਪੈਸੇ ਕਿਸ ਕੰਮ ਲਈ ਲਏ ਸੀ ਇਹਨੇ?
ਸਰ, ਇਹਨੇ ਮੰਡੀ ਬੋਰਡ ਦੇ ਵਿੱਚ ਪਾਰਕਿੰਗ ਦਾ ਠੇਕਾ ਲੈਣ ਕਰਕੇ ਇਹਨੇ ਸਾਡੇ ਕੋਲ ਪੈਸੇ ਲਏ ਜੀ।
ਕੀ ਵੱਲਾ ਸਬਜ਼ੀ ਮੰਡੀ?
ਵੱਲਾ ਸਬਜ਼ੀ ਮੰਡੀ ਦੀ।
ਤੇ ਇਹ ਤੇ ਵਕੀਲ ਹੈ, ਇਹਨੇ ਕਿਸ ਬੇਸ ਤੇ ਲੈ ਲਏ ਕੋਈ?
ਸਰ, ਇਹਨੇ ਠੱਗੀ ਮਾਰੀ। ਇੱਕ ਰਾਹੁਲ ਹੈਗਾ, ਇੱਕ ਇਹ ਹੈਗਾ, ਦੋ ਚਾਰ ਇਹਦੇ ਨਾਲ ਹੋਰ ਬੰਦੇ ਹੈਗੇ ਆ ਜਿਹੜੇ ਇਹਨਾਂ ਨੇ ਸਾਰਿਆਂ ਨੇ ਰਲ ਕੇ ਇਹ ਪੈਸੇ ਦੀ ਠੱਗੀ ਮਾਰੀ ਹੋਈ ਸਾਡੇ ਨਾਲ।
ਤੇ ਪੇਮੈਂਟ ਕਿਸ ਤਰੀਕੇ ਲਈ, ਕੈਸ਼ ਕਿ ਚੈੱਕ?
ਸਰ, 15 ਲੱਖ ਰੁਪਈਆ ਇਹਨਾਂ ਨੇ ਕੈਸ਼ ਲਿਆ, 15 ਲੱਖ ਦੀ ਟਰਾਂਸਫਰ ਕਰਾਈ ਆ। ਉਸ ਤੋਂ ਬਾਅਦ ਵੀ ਇਹ ਪੈਸੇ ਸਾਡੇ ਕੋਲ ਥੋੜ੍ਹੇ ਥੋੜ੍ਹੇ ਕਰਕੇ ਲੈਂਦੇ ਰਹੇ ਆ। ਉਹ ਪੈਸੇ 30 ਲੱਖ ਰੁਪਈਆ ਮੰਨਦਾ ਆ, ਬਾਕੀ ਪੈਸੇ ਸਾਡੇ ਮੰਨਦਾ ਨਹੀਂ ਆ। ਇਹਨੇ 15 ਤਰੀਕ ਨੂੰ ਸਾਨੂੰ ਲਿਖ ਕੇ ਦਿੱਤਾ ਵੀ ਮੈਂ 1 ਲੱਖ ਰੁਪਈਆ ਹਰ ਮਹੀਨੇ ਤੁਹਾਨੂੰ ਦਿਆ ਕਰਾਂਗਾ ਤੇ ਹਾਲੇ ਮੇਰੇ ਕੋਲ ਪੈਸੇ ਨਹੀਂ ਹੈਗੇ। ਤੇ ਉਹ ਇਸ ਹਿਸਾਬ ਨਾਲ ਅੱਜ ਫਿਰ ਇਹ ਸਾਨੂੰ ਮਿਲਿਆ ਆ ਤੇ ਇਹਨੂੰ ਅਸੀਂ ਕਿਹਾ ਵੀ ਭਾਜੀ ਸਾਹਿਬ, ਮਹੀਨਾ ਹੋ ਚੱਲਾ ਆ, ਸਾਡੇ ਪੈਸੇ ਕਿੱਦਣ ਦੇਣੇ ਆ? ਇਹ ਮੇਰੇ ਉੱਤੇ ਐਕਟਿਵਾ ਸੁੱਟ ਕੇ ਇਹ ਭੱਜ ਗਿਆ ਆ ਤੇ ਮੈਂ ਇਹਨੂੰ ਆਵਾਜ਼ਾਂ ਵੀ ਮਾਰੀਆਂ ਵੀ ਆਪਣੀ ਐਕਟਿਵਾ ਲੈ ਜਾ। ਇਹ ਉਸ ਤੋਂ ਬਾਅਦ ਇਹ ਮੈਂ ਇਹਦੀ ਐਕਟਿਵਾ ਉੱਥੇ ਹੀ ਰਾਣੀ ਕਾ ਬਾਗ ਲੱਗੀ ਸੀ, ਮੈਂ ਛੱਡ ਕੇ ਚੱਲ ਗਿਆ। ਚਾਹੇ ਉੱਥੋਂ ਸੀਸੀਟੀਵੀ ਕਢਾ ਕੇ ਦੇਖ ਲਓ।
ਠੀਕ ਹੈ। ਹੁਣ ਤੁਹਾਡੇ ਖਿਲਾਫ ਹੀ ਉਹਨਾਂ ਦਰਖਾਸਤ ਦਿੱਤੀ ਹੈ ਵਕੀਲ ਨੇ।
ਸਰ, ਮੈਂ
ਇੱਥੇ ਪੁਲਿਸ ਨੇ ਆ ਕੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ?
ਪੁਲਿਸ ਨੇ ਬੜੀ ਵਧੀਆ ਮੇਰੇ ਨਾਲ ਗੱਲ ਕੀਤੀ ਸਰ। ਪੁਲਿਸ ਨੇ ਕਿਹਾ ਵੀ ਤੂੰ ਕਿਸ ਚੀਜ਼ ਦੇ ਪੈਸੇ ਲੈਣੇ, ਤੇਰੇ ਕੋਲ ਕੋਈ ਪ੍ਰੂਫ ਹੈਗਾ? ਸਰ, ਮੈਂ ਸਾਰੇ ਪ੍ਰੂਫ ਦੇ ਦਿੱਤੇ ਆ। ਜੋ ਜੋ ਇਹ WhatsApp ਰਾਹੀਂ ਇਹ ਐਫਡੀਆਂ ਸਾਨੂੰ ਦੱਸਦਾ ਰਿਹਾ ਵੀ ਆਹ ਐਫਡੀਆਂ ਜਮ੍ਹਾਂ ਕਰਾਈਆਂ ਜੇ, ਆਹ ਤੁਹਾਡੇ ਪੈਸੇ ਇੱਥੇ ਜਮ੍ਹਾਂ, ਸਾਲ ਬਾਅਦ ਤੁਹਾਡੇ ਪੈਸੇ ਮਿਲਣਗੇ। ਉਹ ਸਾਲ ਬਾਅਦ ਵੀ ਸਰ ਇਹਨੂੰ ਪੁੱਛਦੇ ਰਹੇ, ਅੱਜ 2.5 ਸਾਲ।
ਐਫਡੀਆਂ ਕਿਹਦੇ ਨਾਂ ਤੇ ਬੋਲਦੀ?
ਸਰ, ਬਾਬਾ ਦੀਪ ਸਿੰਘ ਇੰਟਰਪ੍ਰਾਈਸਿਸ ਦੇ ਨਾਲ ਬੋਲਦੀਆਂ।
ਅੱਛਾ, ਉਹ ਫਰਮ ਕਿਹਦੇ ਨਾਂ ਤੇ ਹੈ?
ਇਹ ਰਾਹੁਲ ਦੇ ਨਾਂ ਤੇ ਹੈ, ਇਹ ਉਹਦਾ ਭਾਈਵਾਲ ਸੀ।
ਅੱਛਾ, ਮਤਲਬ ਕਿ ਕਾਗਜ਼ੀ ਕਿ ਗੱਲੀਂ ਬਾਤੀਂ ਭਾਈਵਾਲ ਸੀ?
ਸਰ, ਇਹ ਹੁਣ ਸਾਡੇ ਕੋਲ ਤੇ ਇੰਨੇ ਪੈਸੇ ਲਿੱਤੇ ਜੇ, ਇਹ ਕਾਗਜ਼ੀ ਹੈਗਾ ਕਿ ਉਸ ਤਰ੍ਹਾਂ ਫਰਜ਼ੀ ਹੈਗਾ। ਰਾਹੁਲ ਨੇ ਖੁਦ ਇਹ ਨੰਬਰ ਦਿੱਤਾ ਸਾਡਾ, ਰਾਹੁਲ ਨੇ ਬਾਬਾ ਦੀਪ ਸਿੰਘ ਇੰਟਰਪ੍ਰਾਈਸਿਸ ਦਾ। ਉਹਨੇ ਕਿਹਾ ਵੀ 15 ਲੱਖ ਰੁਪਈਆ ਇਹ 'ਚ ਪਾ ਦਿਓ, ਬਾਕੀ 15 ਲੱਖ ਰੁਪਈਆ ਇਹ ਕੈਸ਼ ਸਾਡੇ ਕੋਲ ਲੈ ਗਿਆ।
ਇਹ ਸਾਰੀ ਡੀਲ ਦੇ ਵਿੱਚ ਰਾਹੁਲ ਵਿੱਚ ਬੈਠਾ ਸੀਗਾ?
ਹਾਂਜੀ, ਨਾਲ ਹੀ ਸੀ ਜੀ।
ਤੇ ਹੁਣ ਕੀ ਮੰਗ ਕੀ ਕਰਦੇ ਹੋ ਪੁਲਿਸ ਤੋਂ?
ਸਰ, ਮੈਂ ਮੰਗ ਇਹੋ ਕਰਦਾ, ਮੇਰੇ ਇਕੱਲੇ ਦੇ ਪੈਸੇ ਨਹੀਂ ਹੈਗੇ, ਮੇਰੇ ਪਿੱਛੇ ਜਿਹੜੇ ਬੰਦੇ ਹੈਗੇ ਜਿਨ੍ਹਾਂ ਨੇ ਮੇਰੇ ਯਕੀਨ ਤੇ ਪੈਸੇ ਲਾਏ ਸੀ, ਉਹ ਪੈਸੇ ਮੇਰੇ ਕੋਲ ਮੰਗ ਰਹੇ, ਮੈਂ ਕੋਲ ਮੰਗ ਰਿਹਾ। ਇਹ ਹੁਣ ਮੈਨੂੰ ਪੁਲਿਸ ਰਾਹੀਂ ਉਹ ਫਸਾ ਰਿਹਾ ਆ।
ਮੇਰਾ ਨਾਮ ਬਲਬੀਰ ਸਿੰਘ ਗਿੱਲ ਹੈ ਜੀ।
ਬਲਵੀਰ ਜੀ, ਜਿਹੜਾ ਮੈਟਰ ਰਣਜੀਤ ਐਵਨਿਊ ਗਿਆ, ਕੋਈ ਤੁਸੀਂ ਕੰਪਲੇਂਟ ਦਿੱਤੀ ਹੈ ਜਿਹਦੇ ਵਿੱਚ ਕਿਹਾ ਗਿਆ ਕਿ ਮੈਨੂੰ ਕਿਡਨੈਪ ਕੀਤਾ ਗਿਆ ਕੁਝ ਵਿਅਕਤੀਆਂ ਵੱਲੋਂ, ਕੀ ਮੈਟਰ ਹੈ ਸਾਰਾ?
ਮੈਟਰ ਕੁਛ ਨਹੀਂ ਪੌਨ ਸਾਹਿਬ, ਮੈਂ ਆ ਰਿਹਾ ਸੀ ਅਚਾਨਕ ਹੀ ਉੱਧਰੋਂ ਰਣਜੀਤ ਐਵਨਿਊ 'ਚੋਂ, ਆਪਣੇ ਕੋਈ ਪਰਸਨਲ ਫੈਮਿਲੀ ਦਾ ਕੋਈ ਹੈਗਾ ਸੀ, ਉੱਧਰੋਂ ਹੋ ਕੇ ਤੇ ਮੈਂ ਵਾਪਸ ਆ ਰਿਹਾ ਤੇ ਚਾਰ ਪੰਜ ਜਣੇ ਪਹਿਲਾਂ ਹੀ ਕਿਤੇ ਉੱਥੇ ਰੁਕੇ ਹੋਏ ਸੀ ਰਸਤੇ 'ਚ, ਮੈਨੂੰ ਨਹੀਂ ਪਤਾ ਕਿੱਥੋਂ ਵੇਟ ਕਰ ਰਹੇ ਸੀ। ਉਹਨਾਂ ਮੈਨੂੰ ਜੀ ਰੋਕ ਕੇ ਤੇ ਪਕੜ ਲਿਆ, ਹੱਥੋਂ ਪਾਈ ਹੋਣ ਲੱਗ ਪਏ। ਫਿਰ ਇਹਨਾਂ ਨੇ ਹੋਰ ਕਿਸੇ ਮੁੰਡੇ ਨੂੰ ਬੁਲਾਇਆ, ਮੁੰਡਿਆਂ ਨੂੰ ਫੋਨ ਕਰਕੇ ਇਹਨਾਂ ਨੇ ਜ਼ਬਰਦਸਤੀ ਉੱਥੋਂ ਮੈਨੂੰ ਵੈਪਨ ਲਗਾਇਆ ਮੇਰੇ, ਕਹਿੰਦੇ ਵੀ ਤੂੰ ਤੜਫ ਨਾ ਬਹੁਤਾ, ਸਾਡੇ ਨਾਲ ਪਿੱਛੇ ਬੈਠ ਜਾ। ਇਹਨਾਂ ਨੇ ਪਿੱਛੇ ਮੈਨੂੰ ਬਿਠਾ ਕੇ ਜ਼ਬਰਦਸਤੀ ਚੁੱਕ ਕੇ ਤੇ ਇੱਧਰ ਕੋਈ ਗਵਾਲ ਮੰਡੀ ਦੀ ਬੈਕ ਸਾਈਡ ਏਰੀਆ ਵਾ, ਉੱਥੇ ਸੁੰਨਸਾਨ ਜਗ੍ਹਾ 'ਤੇ ਲੈ ਗਏ ਜੀ। ਉੱਥੇ ਪਹੁੰਚ ਕੇ ਇਹਨਾਂ ਨੇ ਫਿਰ ਮੇਰੇ ਨਾਲ ਬਹੁਤ ਜ਼ਿਆਦਾ ਜਿਹੜੀ ਹੈਗੀ ਬਦਤਮੀਜ਼ੀਆਂ ਕੀਤੀਆਂ। ਫਿਰ ਸਾਹਮਣੇ ਬਿਲਕੁਲ ਵੈਪਨ ਰੱਖ ਕੇ ਮੈਨੂੰ ਕਿਹਾ ਕਿ ਤੁਸੀਂ ਇੱਥੇ ਜਿਹੜਾ ਹੈਗਾ ਤੁਹਾਨੂੰ ਮਾਰ ਦੇਣਾ ਜੇ, ਆਪਣੇ ਘਰੋਂ ਫੋਨ ਕਰਕੇ ਪੈਸੇ ਮੰਗਵਾਓ।
ਮੇਰੀ ਮਿਸਿਸ ਦਾ ਫੋਨ ਆ ਗਿਆ ਅਚਾਨਕ ਹੀ ਵੀ ਕੀ ਗੱਲ, ਤੁਸੀਂ ਫੋਨ ਨਹੀਂ ਚੁੱਕਣ ਦੇ, ਵੀ ਕਦੋਂ ਦੇ ਕਿੱਥੇ ਹੈਗੇ ਹੋ? ਤੇ ਮੈਂ ਕਿਹਾ ਵੀ ਮੈਂ ਜਿਹੜਾ ਹੈਗਾ ਵਾ ਕਿਤੇ ਕੰਮ ਹੀ ਇੱਥੇ ਬੈਠਾ, ਕਚਹਿਰੀ ਦੇ ਲਾਗੇ ਹੀ ਹਾਂ ਕਿਤੇ। ਤੇ ਉਹਨਾਂ ਨੇ, ਮੈਂ ਕਿਹਾ ਵੀ ਤੁਹਾਡੇ ਕੋਲ ਕਿੰਨੇ ਕੁ ਪੈਸੇ ਆ ਘਰ ਦੇ ਵਿੱਚ, ਮੈਨੂੰ ਭੇਜ ਦਿਓ। ਤੇ ਕਹਿੰਦੇ ਜੀ ਸਾਡੇ ਕੋਲ ਤਾਂ ਹੈ ਨਹੀਂ, 2-4 ਹਜ਼ਾਰ ਹੀ ਹੋਣਾ ਘਰ ਵਿੱਚ, ਹੋਰ ਜ਼ਿਆਦਾ ਤਾਂ ਪਏ ਨਹੀਂ। ਤੇ ਇੰਨੀ ਗੱਲ ਤੋਂ ਹੀ ਨਾ ਜੀ ਉਹਨਾਂ ਨੇ ਜਿਹੜਾ ਹੈਗਾ ਬੰਦਿਆਂ ਨੇ ਫਿਰ ਮੋਬਾਈਲ ਖੋਹ ਕੇ ਬੰਦ ਕਰ ਲਿਆ ਤੇ ਬੰਦ ਕਰਕੇ ਫਿਰ ਮੇਰੇ ਨਾਲ ਜ਼ਬਰਦਸਤੀ ਕੁੱਟਮਾਰ ਕਰਨੀ ਸ਼ੁਰੂ ਕਰਤੀ। ਫਿਰ ਜੀ ਮੇਰੇ ਸਾਹਮਣੇ ਵੈਪਨ ਰੱਖ ਕੇ ਇਹਨਾਂ ਨੇ ਥੋੜ੍ਹੀ ਦੇਰ ਬਾਅਦ ਇਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਵੀਡੀਓ ਅਸੀਂ ਸ਼ੂਟ ਕਰਨੀ ਆ, ਜੋ ਅਸੀਂ ਤੈਨੂੰ ਕਵਾਂਗੇ ਤੂੰ ਉਹੀ ਕਹਿਣਾ। ਇਹਨਾਂ ਨੇ ਜੀ ਮੇਰੇ ਕੋਲ, ਮੈਨੂੰ ਕਹਿੰਦੇ ਵੀ ਤੂੰ ਵੀਡੀਓ ਦੇ ਵਿੱਚ ਕਹਿ ਵੀ ਇੰਨੇ ਪੈਸੇ ਤੂੰ ਸਾਡੇ ਕੋਲ ਲਏ ਆ ਤੇ ਸਾਡੇ ਦੇਣੇ ਆ। ਮੈਨੂੰ ਪਤਾ ਨਹੀਂ, ਮੇਰੇ ਸਾਹਮਣੇ ਮੌਤ ਸੀ ਜੀ, ਮੌਤ ਵੇਖ ਕੇ ਹਰ ਕੋਈ ਇਨਸਾਨ ਜਿਹੜਾ ਘਬਰਾ ਜਾਂਦਾ। ਮੈਂ ਘਬਰਾ ਕੇ ਮੈਂ ਸਾਰਾ ਕੁਛ ਉੱਥੇ ਜੋ ਉਹਨਾਂ ਨੇ ਮੈਨੂੰ ਕਿਹਾ ਮੈਂ ਕਰਤਾ ਜੀ।
ਇਹ ਕੋਈ ਉਹਨਾਂ ਐਫੀਡੇਵਿਟ ਲਿਖਵਾਇਆ ਤੁਹਾਡੇ ਕੋਲ, ਉਹ ਕਿੱਥੋਂ ਲਿਖਵਾਇਆ?
ਹਾਂਜੀ ਜੀ, ਮੈਨੂੰ ਉੱਥੇ ਹੀ ਇਹਨਾਂ ਨੇ ਕੀ ਕੀਤਾ, ਦੋ ਮੁੰਡੇ ਨੂੰ ਫੋਨ ਕਰਕੇ ਐਕਟਿਵਾ ਦੇ ਵਿੱਚ ਬੁਲਾਇਆ ਉੱਥੇ ਤੇ ਮੈਨੂੰ ਕਹਿੰਦੇ ਵੀ ਆਹ ਸਟਾਮ ਆ ਖਾਲੀ, ਇੱਥੇ ਸਾਈਨ ਕਰ ਤੂੰ, ਵੀ ਕੱਲ੍ਹ ਨੂੰ ਸਾਡੇ 'ਤੇ ਤੂੰ ਪੁਲਿਸ ਕਾਰਵਾਈ ਕੀਤੀ ਜਾਂ ਕੁਛ ਕੀਤੀ, ਅਸੀਂ ਤੇਰੇ ਬੱਚਿਆਂ ਨੂੰ ਮਾਰ ਦੇਣਾ, ਤੇਰੀ ਫੈਮਿਲੀ ਨੂੰ ਨਹੀਂ ਛੱਡਣਾ, ਅਸੀਂ ਸ਼ਰੇਆਮ ਗੋਲੀਆਂ ਮਾਰਨੀਆਂ ਜੀ। ਫਿਰ ਉਸ ਤੋਂ ਬਾਅਦ ਮੈਂ ਡਰਦੇ ਕਰਤਾ ਜੀ ਸਾਈਨ।
ਖਾਲੀ ਸਟਾਂਪ ਤੇ ਕੀਤੇ?
ਹਾਂ, ਖਾਲੀ ਸਟਾਮ 'ਤੇ ਸਾਈਨ ਕੀਤੇ ਜੀ।
ਕੋਈ ਲਿਖਤ ਪੜ੍ਹ ਕੇ ਕੁਛ ਨਹੀਂ ਕੀਤਾ?
ਨਹੀਂ, ਉਸ ਤੋਂ ਬਾਅਦ ਇਹਨਾਂ ਨੇ ਲਿਖਤ ਵੀ ਉਹਦੀ ਬੈਕ ਸਾਈਡ 'ਤੇ ਥੋੜ੍ਹੀ ਜਿਹੀ ਲਿਖਤ ਕਰਾ ਲਈ ਜੀ ਮੇਰੇ ਕੋਲ। ਮੈਨੂੰ ਕਹਿੰਦੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਲਾਈਨਾਂ ਆਹ ਲਿਖ।
ਕੋਈ ਕਹਿੰਦੇ 30 ਲੱਖ ਰੁਪਏ ਦਾ ਲੈਣ ਦੇਣ ਹੈ, ਕੋਈ ਹੈ ਇਸ?
ਮੇਰਾ ਸਰਪੰਚ ਸਾਹਿਬ, ਮੇਰਾ ਕੋਈ ਕਿਸੇ ਇਹਨਾਂ ਨਾਲ ਕੋਈ ਲੈਣ ਦੇਣ ਨਹੀਂ ਹੈਗਾ ਕਿਸੇ ਵੀ ਤਰ੍ਹਾਂ ਦਾ।
ਕਿਸ ਪਾਰਟੀ ਨਾਲ ਲੈਣ ਦੇਣ ਹੈ?
ਮੈਂ ਦੇਖੋ ਜੀ, ਪਾਰਟੀ ਨਾਲ ਨਹੀਂ, ਮੇਰਾ ਇਹਨਾਂ ਨਾਲ ਕੋਈ ਲੈਣ ਦੇਣ ਨਹੀਂ, ਠੀਕ ਹੈ।
ਪਰ ਇਹ ਕਿਉਂ ਕਹਿ ਰਹੇ ਕਿ ਅਸੀਂ ਬਲਬੀਰ ਗਿੱਲ ਕੋਲ ਪੈਸਾ ਲੈਣਾ ਹੈ? ਇਸ ਤਰ੍ਹਾਂ ਦੀ ਗੱਲ ਕਿਉਂ?
ਮੈਂ ਨਾ ਤੁਹਾਨੂੰ ਦੱਸਦਾ ਜੀ, ਇਹਨਾਂ ਨੇ 2023, 22 ਦੇ ਵਿੱਚ ਇਹਨਾਂ ਨੇ ਕਿਸੇ ਫਰਮ ਦੇ ਨਾਮ 'ਤੇ ਪੈਸੇ ਕਿਤੇ ਲਾਏ ਸੀ। ਬਾਬਾ ਦੀਪ ਸਿੰਘ ਇੰਟਰਪ੍ਰਾਈਜ਼ਸ ਨਾਮ ਦੀ ਫਰਮ ਆ, ਉਹਨਾਂ ਦੇ ਵਿੱਚ ਇਹਨਾਂ ਨੇ ਕੋਈ ਬਿਜ਼ਨਸ ਵਾਸਤੇ ਪਰਪਸ ਵਾਸਤੇ ਪੈਸੇ ਲਾਏ ਸੀ ਤੇ ਉਹੀ ਬਿਜ਼ਨਸ ਪਰਪਸ ਸੀ ਉਹਨਾਂ ਦਾ ਤੇ ਉਹ ਕੰਪਨੀ ਨੂੰ ਕਿਤੇ ਕੋਈ ਘਾਟਾ ਪੈ ਗਿਆ, ਠੀਕ ਹੈ। ਉਹਦੇ ਵਿੱਚ ਚਲੋ ਮੈਂ ਵੀ ਥੋੜ੍ਹੇ ਬਹੁਤੇ ਪੈਸੇ ਲਾਏ ਸੀ, ਮੇਰਾ ਵੀ ਨੁਕਸਾਨ ਹੋਇਆ। ਹੋਰ ਵੀ ਕਈ ਭਾਈਵਾਲ ਸੀ ਉਹਦੇ, 7-8 ਭਾਈਵਾਲ ਸੀ ਉਸ ਫਰਮ ਦੇ, ਸਾਰਿਆਂ ਦਾ ਨੁਕਸਾਨ ਹੋਇਆ ਜੀ। ਤੇ ਉਹ ਉਸ ਤੋਂ ਬਾਅਦ ਜੀ ਉਹ ਜਿਹੜੇ ਹੈਗੇ ਇਹਨਾਂ ਨੇ ਉਸ ਫਰਮ ਦੇ ਖਿਲਾਫ ਕੇਸ ਲਗਾਇਆ ਹੋਇਆ ਜਿਹੜਾ ਹੈਗਾ, ਆਹ ਦੇਖੋ, ਇਹਨਾਂ ਉਸ ਫਰਮ ਦੇ ਖਿਲਾਫ ਜਿਹੜਾ ਤੁਹਾਨੂੰ ਦਿਖਾ ਰਿਹਾ ਜੀ ਮੈਂ, ਇੱਕ ਮਿੰਟ, ਇਹ ਦੇਖੋ ਜਿਹ 'ਚ ਪੈਂਡਿੰਗ ਚੱਲ ਰਿਹਾ। ਔਰ ਇਹ ਹੈਗਾ ਵਿਜੇ ਕੁਮਾਰ ਜਗਜੀਤ ਸਿੰਘ ਡਿਪੈਂਡ ਬਾਬਾ ਦੀਪ ਸਿੰਘ ਇੰਟਰਪ੍ਰਾਈਜ਼ਸ।
ਇਹ ਕਿੰਨੀ ਤਰੀਕ ਪਈ ਹੈ ਜੀ ਇਹਦੀ ਕੇਸ ਦੀ?
ਇਹਦੀ ਜੀ 25 ਤਰੀਕ ਹੈ, 25 ਮਾਰਚ ਪੈਂਡਿੰਗ ਹੈ ਜੀ।
ਤਾਂ ਕੋਰਟ 'ਚ ਵਿਚਾਰਤੀ ਨੇ।
ਹਾਂਜੀ, ਤੇ ਮੇਰੇ ਨਾਲ ਇਹਨਾਂ ਦਾ ਕੋਈ ਲੈਣ ਦੇਣ ਨਹੀਂ ਜੀ ਕਿਸੇ ਵੀ ਤਰ੍ਹਾਂ ਦਾ।
ਤੁਹਾਡੀ?
ਮੇਰੀ ਮੰਗ ਇਹ ਹੈ ਕਿ ਜੀ ਮੈਂ ਛੋਟੇ ਛੋਟੇ ਮੇਰੇ ਬੱਚੇ ਆ, ਮੇਰੀ ਹਿਫਾਜ਼ਤ ਕੀਤੀ ਜਾਵੇ।
ਕੋਈ ਇਸ ਸਾਰੀ ਘਟਨਾ ਦੀ ਸੀਸੀਟੀਵੀ ਦਿੱਤੀ ਪੁਲਿਸ ਨੂੰ?
ਜੀ ਬਿਲਕੁਲ ਜੀ, ਬਿਲਕੁਲ। ਪੁਲਿਸ ਪ੍ਰਸ਼ਾਸਨ ਨੇ ਪੂਰੀ ਵੈਰੀਫਿਕੇਸ਼ਨ ਕਰ ਲਈ ਹੈ। ਇਹਦੀ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਵੀ ਉਹਨਾਂ ਨੇ ਕਢਾ ਲਈ ਆ। ਉਸ ਤੋਂ ਇਲਾਵਾ ਜੀ ਉਹਨਾਂ ਨੇ ਜਿਹੜਾ ਹੈਗਾ ਹੋਰ ਮੋਬਾਈਲ ਲੋਕੇਸ਼ਨਾਂ ਵੀ ਕਢਾਈਆਂ ਵਾ। ਸਾਰਾ ਪ੍ਰੋਪਰ ਉਹਨਾਂ ਨੇ ਇਹਦੀ ਇਨਵੈਸਟੀਗੇਸ਼ਨ ਕਰ ਲਈ ਹੈ ਜੀ।